ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਆ ਸਾਡੀ ਸਾਹਮਣੇ ਸ਼ਾਪ ਦਿਖ ਰਹੀ ਹੈ, ਆਫੀਆ ਕਲੈਕਸ਼ਨ ਦਾ ਬੈਨਰ ਲੱਗਿਆ ਹੋਇਆ ਜੀ। ਸੇਮ YouTube channel ਦੇ ਨਾਮ ਤੇ ਸ਼ਾਪ ਦਾ ਨਾਮ ਹੈ ਜੀ। ਤੇ ਅੱਜ ਸਭ ਤੋਂ ਪਹਿਲਾਂ ਦਿਖਾਵਾਂਗੇ ਤੁਹਾਨੂੰ ਸੂਤੀ ਸੂਟ, ਆਲ ਓਵਰ ਸੂਟ ਜੀ। ਅੱਜ ਫਿਰ ਸੂਟਾਂ ਦੀ ਵੀਡੀਓ ਬਣਾਈ ਹੈ ਡਿਟੇਲ ਦੇ ਨਾਲ। ਪਿਛਲੇ ਹਫਤੇ ਵੀਡੀਓ ਪਾਉਣ ਦਾ ਟਾਈਮ ਨਹੀਂ ਸਾਡਾ ਲੱਗਿਆ, ਇਸ ਕਰਕੇ ਅੱਜ ਡਿਟੇਲ ਨਾਲ ਸੂਟਾਂ ਦੀ ਵੀਡੀਓ ਬਣਾਈ ਹੈ। ਬਹੁਤ ਸਾਰੀ ਵੈਰਾਈਟੀ ਨਵੀਂ ਆਈ ਹੈ, ਡਿਜ਼ਾਈਨ ਨਵੇਂ ਆਏ ਨੇ ਸਾਡੇ ਕੋਲੇ। ਆਹ ਵਾਲੇ ਕਲਰ ਡਿਜ਼ਾਈਨ ਦਿਖਾ ਰਹੇ ਹਾਂ। ਸੂਤੀ ਆਲ ਓਵਰ ਸੂਟ ਹੈ ਜੀ। ਲਾਈਟ ਕਲਰ, ਸਰਦਾਰੀ ਰੰਗ ਨਹੀਂ, ਦੋ ਕਲਰਾਂ ਦੇ ਵਿੱਚ ਹੈ, ਮਲਟੀ ਕਲਰ ਨਹੀਂ ਹੈਗੇ, ਸਰਦਾਰੀ ਰੰਗ ਵਧੀਆ। ਸੂਤੀ ਕੱਪੜਾ ਜੀ, ਮਿਕਸ ਕਾਟਨ ਦਾ ਜੀ। ਸੂਤੀ ਮਾੜੀ ਮਾੜੀ ਮਿਕਸ ਹੁੰਦੀ ਹੈ ਕੱਪੜੇ 'ਚ, ਖਰਾਬ ਨਹੀਂ ਹੁੰਦਾ, ਕੱਪੜਾ ਵਧੀਆ ਚੱਲਦਾ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਦੇ ਦੋ ਸੂਟ ਹੈ। ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਹੈ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਡਿਟੇਲ ਨਾਲ ਸੂਟਾਂ ਦੀ ਵੀਡੀਓ ਬਣਾਈ ਹੈ ਜੀ। ਬਾਕੀ ਆਨਲਾਈਨ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਜੀ ਤੁਸੀਂ ਘਰ ਬੈਠੇ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ, ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਆਹ ਸਾਰੇ ਕਲਰ ਡਿਜ਼ਾਈਨ ਦਿਖਾ ਰਹੇ ਜੀ। ਸੂਤੀ ਕੱਪੜਾ ਜੀ, ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ। ਪੰਜ ਮੀਟਰ ਦੀ ਕੱਟ ਹੋਊਗੀ ਜੀ, ਪੰਜ ਸੌ ਦੇ ਦੋ ਸੂਟ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਤੇ ਕਿਵੇਂ ਦੀ ਸਾਡੀ ਵੀਡੀਓ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ, ਲਾਈਟ ਕਲਰ ਹੈ, ਡਾਰਕ ਕਲਰ, ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਡਿਟੇਲ ਨਾਲ ਸੂਟਾਂ ਦੀ ਵੀਡੀਓ ਬਣਾਈ ਹੈ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਆਲ ਓਵਰ ਦਿਖਾ ਰਹੇ ਹਾਂ, ਇਸ ਤੋਂ ਬਾਅਦ ਮੈਚਿੰਗ ਦਿਖਾਵਾਂਗੇ, ਕੰਬੀਨੇਸ਼ਨ, ਕੰਟਰਾਸਟ, ਫਿਰ ਰਿਓਨ ਦੇ ਵੀ ਦਿਖਾਵਾਂਗੇ ਤੇ ਪਿਓਰ ਕਾਟਨ ਵਾਲੇ ਵੀ ਦਿਖਾਵਾਂਗੇ ਤਿੰਨ ਸੌ ਵਾਲੇ ਇਸ ਤੋਂ ਬਾਅਦ। ਫਿਲਹਾਲ ਤਾਂ ਦਿਖਾ ਰਹੇ ਹਾਂ ਤੁਹਾਨੂੰ ਢਾਈ ਸੌ ਰੁਪਏ ਵਾਲੇ ਸੂਟ, ਆਲ ਓਵਰ ਸੂਟ, ਸੂਤੀ ਕੱਪੜਾ ਹੀ, ਮੁਲਾਇਮ, ਗਰਮੀ 'ਚ ਪਾਉਣ ਵਾਲਾ ਕੱਪੜਾ ਹੀ, ਵਧੀਆ ਆਮ ਕੰਮਕਾਰ 'ਤੇ ਪਾਉਣ ਵਾਲਾ ਕੱਪੜਾ, ਸੂਤੀ ਕੱਪੜਾ ਹੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ, ਪੰਜ ਸੌ ਦੇ ਦੋ ਸੂਟ ਹੈ। ਬਾਕੀ ਕੋਈ ਵੀ ਪੀਸ ਤੁਸੀਂ ਮੰਗਾਓਗੇ, ਜੋ ਜਿਹੜੀ ਚੀਜ਼ ਦਿਖਾਵਾਂਗੇ ਜੀ ਸੇਮ ਹੀ ਭੇਜਾਂਗੇ। ਬਾਕੀ ਮੇਰੀ ਵੀਡੀਓ 'ਚ ਕਮੈਂਟ ਵੀ ਚੈੱਕ ਕਰ ਸਕਦੇ ਹੋ, ਪੁਰਾਣੀ ਵੀਡੀਓ, ਜਿਨ੍ਹਾਂ ਨੇ ਜੋ ਆਰਡਰ ਮੰਗਾਏ ਨੇ ਅਸੀਂ ਸੇਮ ਚੀਜ਼ ਭੇਜੀ ਹੈ। ਅਤੇ ਮੇਨ ਗੱਲ ਹੈ, ਜਿਨ੍ਹਾਂ ਨੇ ਇੱਕ ਵਾਰੀ ਮੰਗਾਇਆ ਉਹਨਾਂ ਨੇ ਮੇਰੇ ਕੋਲ ਦੁਬਾਰਾ ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰ ਆਰਡਰ ਦੁਬਾਰਾ ਮੰਗਾਏ ਆ ਪੀਸ, ਦੁਬਾਰਾ ਆਰਡਰ ਕਰੇ ਹੈ, ਜਿਹੜੀ ਚੀਜ਼ ਦਿਖਾਈ ਹੈ ਸੇਮ ਹੀ ਭੇਜੀ ਹੈ ਜੀ। ਜੋ ਚੀਜ਼ ਹੁੰਦੀ ਹੈ ਸੇਮ ਭੇਜ। ਜਿਹੜੇ ਪੀਸ ਬਾਈ ਚਾਂਸ ਵੀਡੀਓ 'ਚ ਅਗਰ ਕੋਈ ਪੀਸ ਸਕਰੀਨਸ਼ਾਟ ਕਸਟਮਰ ਭੇਜਦਾ ਸਾਨੂੰ, ਸਾਡੇ ਕੋਲ ਖਤਮ ਹੈ, ਤਾਂ ਕਹਿ ਕੇ ਸਾਨੂੰ ਕਸਟਮਰ ਨੂੰ ਅਗਲੇ ਨੂੰ ਹੋਰ ਫੋਟੋਆਂ ਪਾ ਕੇ ਫੇਰ ਦਿਖਾ ਕੇ ਭੇਜ ਦਿੰਦੇ ਹਾਂ। ਜੋ ਦਿਖਾਵਾਂਗੇ ਸੇਮ ਹੀ ਭੇਜਾਂਗੇ ਜੀ, ਵਿਸ਼ਵਾਸ ਕਰ ਸਕਦੇ ਹੋ ਤੁਸੀਂ। ਅਤੇ ਬਾਕੀ ਇੱਕ ਰਿਕੁਐਸਟ ਕਰਾਂਗੇ ਜੀ, ਪੇਮੈਂਟ ਅਸੀਂ ਔਨਲਾਈਨ ਹੀ ਲੈਂਦੇ ਹਾਂ ਜੀ, ਔਨਲਾਈਨ ਪੇਮੈਂਟ ਹੈ ਸਾਡੀ। ਬਾਕੀ ਪੇਮ ਆਰਡਰ ਪਾਰਸਲ ਲੱਗਣ ਤੋਂ ਬਾਅਦ ਟਰੈਕ I D number ਵਗੈਰਾ ਸਭ ਫੋਟੋ ਕਸਟਮਰ ਨੂੰ ਸ਼ੇਅਰ ਕਰ ਦਿੰਦੇ ਹਾਂ।
ਤੇ ਬਾਕੀ ਆਹ ਵਾਲੇ ਕਲਰ ਡਿਜ਼ਾਈਨ ਦਿਖਾ ਰਹੇ ਹਾਂ ਜੀ ਸਾਰੇ। ਆ ਦੇਖੋ, ਡਿਟੇਲ ਨਾਲ ਵੀਡੀਓ ਬਣਾਈ ਹੈ ਸੂਟਾਂ ਦੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ, ਪੰਜ ਸੌ ਦੇ ਦੋ ਸੂਟ ਹੈ ਜੀ। ਦੋ ਸੂਟ ਪੰਜ ਸੌ ਦੇ ਆ। ਸ਼ਿਪਿੰਗ ਚਾਰਜ ਅਲੱਗ ਤੋਂ ਹੋਊਗਾ ਜੀ।
ਤਿੱਤਰ ਮਾਰਾ
ਸੂਤੀ ਕੱਪੜਾ, ਪੰਜ ਮੀਟਰ ਪੂਰਾ ਕੱਪੜਾ ਜੀ, ਕੱਟ ਪੂਰੀ ਹੋਊਗੀ ਜੀ। ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਾ ਸਕਦੇ ਹੋ ਘਰ ਬੈਠੇ ਤੁਸੀਂ, ਆਨਲਾਈਨ ਕਿਤੇ ਵੀ ਮੰਗਾ ਸਕਦੇ ਹੋ ਜੀ। ਆਲ ਇੰਡੀਆ ਦੇ ਵਿੱਚ, ਆਲ ਇੰਡੀਆ 'ਚ ਡਿਲੀਵਰੀ ਹੈ ਜੀ ਸਾਡੀ।
ਨਾਲ ਹੀ ਚੱਲਿਆ ਮੈਂ
ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਲਾਈਟ ਕਲਰ, ਡਾਰਕ ਕਲਰ ਹੈ, ਸਾਰੇ ਕਲਰਾਂ ਦੇ ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਵਧੀਆ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨੋਟ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂਗੀ ਜੀ। ਆਹ ਵਾਲੇ ਇਸ ਤੋਂ ਇਸ ਤੋਂ ਬਾਅਦ ਦਿਖਾ ਰਹੇ ਹਾਂ ਮੈਚਿੰਗ ਸੂਟ। ਹੁਣ ਦਿਖਾਉਣ ਲੱਗੇ ਜੀ ਮੈਚਿੰਗ ਸੂਟ ਕੰਟਰਾਸਟ ਵਾਲੇ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ ਜੀ। ਇੱਕ ਕਲ ਇੱਕ ਡਿਜ਼ਾਈਨ ਦੇ ਵਿੱਚ ਚਾਰ ਤੋਂ ਪੰਜ ਕਲਰ ਆਉਂਦੇ ਆ ਜੀ। ਆਹ ਵਾਲੇ ਮੈਚਿੰਗ ਸੂਟ ਨੇ, ਰੇਂਜ ਹੈਗੇ ਸਿਰਫ ਢਾਈ ਸੌ ਰੁਪਏ ਦਾ, ਢਾਈ ਸੌ ਦੇ ਰੇਟ ਦੇ ਵਿੱਚ ਹੀ ਹੈ ਜੀ। ਇਹ ਵੀ ਮੈਚਿੰਗ ਸੂਟ ਨੇ, ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣੀ ਹੈ ਰੰਗਾਂ ਦੀ ਜੀ। ਕਲਰ ਕੰਬੀਨੇਸ਼ਨ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਸੂਤੀ ਕੱਪੜਾ ਹੀ, ਗਰਮੀ 'ਚ ਪਾਉਣ ਵਾਲਾ ਕੱਪੜਾ, ਵਧੀਆ ਕੱਪੜਾ ਹੀ ਚੱਲਣ ਵਾਲਾ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ, ਪੰਜ ਸੌ ਦੇ ਦੋ ਸੂਟ ਹੈ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ। ਕੱਟ ਪੂਰੀ ਹੈ, ਸਵਾ ਦੋ ਮੀਟਰ ਕਮੀਜ਼ ਹੈ ਜੀ ਬੜੇ ਪਨੇ ਦੇ ਵਿੱਚ, ਢਾਈ ਮੀਟਰ ਸਲਵਾਰ ਹੈ। ਸੂਟ ਪੂਰਾ ਬਣਦਾ ਜੀ, ਵੱਡੇ ਪਨੇ ਦੇ ਵਿੱਚ ਹੈ, ਆਮ ਪਨਿਆਂ ਨਾਲੋਂ ਵੱਡੇ ਪਨੇ ਹੁੰਦੇ ਨੇ। ਸਵਾ ਦੋ ਮੀਟਰ ਕਮੀਜ਼, ਢਾਈ ਮੀਟਰ ਸਲਵਾਰ। ਲੰਬਾਈ ਵੀ ਪੂਰੀ ਵਧੀਆ, ਪੰਤਾਲੀ ਤੋਂ ਛਿਆਲੀ ਇੰਚ ਲੰਬਾਈ ਹੈ ਜੀ ਕਮੀਜ਼ ਦੀ। ਸਾਈਡ ਤੋਂ ਬਾਹਾਂ ਬਣਦੀਆਂ ਨੇ, ਕੱਟ ਪੂਰੀ ਹੋਊਗੀ, ਕਮੀਜ਼ ਬਣਦਾ ਪੂਰਾ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਡਾਰਕ ਕਲਰ ਵੀ ਹੈ, ਲਾਈਟ ਕਲਰ ਵੀ ਹੈ, ਆਪਣੇ ਕੋਲ ਕਲਰ ਡਿਜ਼ਾਈਨ ਸਾਰੇ ਹੈ ਜੀ। ਲਾਈਟ ਕਲਰ ਮੰਗਵਾ ਲਓ ਚਾਹੇ ਡਾਰਕ ਕਲਰ। ਆਹ ਲੀਜੀ ਬੀਜੀ ਦਾ ਕੱਪੜਾ ਜੀ, ਪਿਓਰ ਲੀਜੀ ਬੀਜੀ ਹੈ, ਵਧੀਆ ਪਲੇਨ ਸਲਵਾਰ ਦੇ ਨਾਲ ਹੈ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਦੇ ਦੋ ਸੂਟ ਹੈ, ਪੰਜ ਸੌ ਦੇ ਦੋ ਸੂਟ, ਢਾਈ ਸੌ ਰੁਪਏ ਦਾ ਸੂਟ ਹੈ। ਬਾਕੀ ਆਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ, ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਘਰ ਬੈਠੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂਗੀ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ ਜੀ, ਕੰਬੀਨੇਸ਼ਨ ਵਧੀਆ ਕਲਰਾਂ ਦੀ।
ਰੇਟ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਦੇ ਦੋ ਸੂਟ ਹੈ, ਢਾਈ ਸੌ ਰੁਪਏ ਦਾ ਸੂਟ ਓਨਲੀ ਬਸ। ਗਰਮੀ 'ਚ ਪਾਉਣ ਵਾਲਾ ਕੱਪੜਾ, ਵਧੀਆ ਚੱਲਣ ਵਾਲਾ ਕੱਪੜਾ ਜੀ, ਗਰਮੀ 'ਚ ਮੁਲਾਇਮ ਕੱਪੜਾ। ਜਿਹਨੂੰ ਬਰੋਸ਼ਾ ਜਿਨ੍ਹਾਂ ਨੂੰ ਬਰੋਸ਼ਾ ਚਾਹੀਦਾ, ਬਰੋਸ਼ਾ ਦੀ ਜਗ੍ਹਾ ਕੱਪੜਾ ਜੀ, ਬਰੋਸ਼ਾ ਤੋਂ ਵਧੀਆ ਕੱਪੜਾ ਇਹ। ਲੀਜੀ ਬੀਜੀ ਦਾ ਕੱਪੜਾ ਬਰੋਸ਼ਾ ਤੋਂ ਵਧੀਆ ਹੁੰਦਾ, ਬਰੋਸ਼ੇ ਨਾਲੋਂ ਵਧੀਆ ਵੱਧ ਚੱਲਦਾ ਵੀ ਹੈ ਕੱਪੜਾ ਇਹ। ਅਤੇ ਕਲਰ ਕਲਰ ਵੀ ਲੀਜੀ ਬੀਜੀ ਦੇ ਪੱਕੇ ਹੁੰਦੇ ਆ ਜੀ। ਰੰਗ ਡਿਜ਼ਾਈਨ ਸਾਰੇ ਜੀ, ਵਧੀਆ ਸ਼ਾਨਦਾਰ ਕਲਰ ਹੈ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਦੇ ਦੋ ਸੂਟ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ ਜੀ। ਇਸ ਤੋਂ ਅੱਗੇ ਦਿਖਾਵਾਂਗੇ ਲੀਲਣ ਦੇ ਸੂਟ, ਰਿਓਨ ਕਾਟਨ। ਆਹ ਲਓ ਜੀ, ਰਿਓਨ ਕਾਟਨ ਦੇ ਸੂਟ ਦਿਖਾ ਰਹੇ ਹਾਂ। ਇਸ ਤੋਂ ਅੱਗੇ ਲੀਲਣ ਦੇ ਪ੍ਰਿੰਟ, ਲੀਲਣ ਦੇ ਸੂਟ ਹੈ ਜੀ, ਰਿਓਨ ਦੇ ਵਧੀਆ। ਵੱਡੇ ਪਨੇ ਦੀ ਕੱਟ ਹੈ, ਸਾਢੇ ਤਿੰਨ ਮੀਟਰ ਦੀ ਕੱਟ ਹੁੰਦੀ ਹੈ, ਡੇਢ ਮੀਟਰ ਪਨੇ ਦੇ ਵਿੱਚ ਆਉਂਦਾ ਰਿਓਨ ਦਾ ਕੱਪੜਾ, ਲੀਲਣ ਲੀਲਣ ਦਾ ਕੱਪੜਾ। ਸਾਢੇ ਤਿੰਨ ਮੀਟਰ ਦਾ ਸੂਟ, ਆਲ ਓਵਰ ਸੂਟ ਪੂਰਾ, ਡੇਢ ਮੀਟਰ ਪਨੇ ਦੇ ਵਿੱਚ, ਵੱਡੇ ਪਨੇ ਦੇ ਵਿੱਚ ਸਾਢੇ ਤਿੰਨ ਮੀਟਰ ਦਾ ਸੂਟ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਰਿਓਨ ਦਾ ਸੂਟ ਹੈ, ਸਿਰਫ ਢਾਈ ਸੌ ਰੁਪਏ ਦਾ। ਲੀਲਣ ਰਿਓਨ ਕਾਟਨ, ਲੀਲਣ ਦਾ ਕੱਪੜਾ ਹੈ ਜੀ। ਆਪਾਂ ਦੇਸੀ ਭਾਸ਼ਾ 'ਚ ਕਹਿ ਦਈਏ ਤਾਂ ਲੀਲਣ ਦਾ ਕੱਪੜਾ, ਵੈਸੇ ਰਿਓਨ ਹੁੰਦੀ ਹੈ, ਇਹ ਵਧੀਆ ਰਿਓਨ ਦਾ ਕੱਪੜਾ, ਰਿਓਨ ਕਾਟਨ ਹੈ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਆ, ਪੰਜ ਸੌ ਦੇ ਦੋ ਸੂਟ। ਸਾਢੇ ਤਿੰਨ ਮੀਟਰ ਦੀ ਕੱਟ ਹੈ, ਬੜੇ ਪਨੇ ਦੇ ਵਿੱਚ, ਡੇਢ ਮੀਟਰ ਪਨੇ ਦੇ ਵਿੱਚ ਆਉਂਦਾ ਜੀ। ਪੂਰਾ ਫੁੱਲ ਸੂਟ ਬਣਦਾ ਵਧੀਆ, ਆਲ ਓਵਰ ਸੂਟ। ਫਰਾਕ ਸੂਟ ਵਗੈਰਾ, ਪਜਾਮਾ ਸੂਟ, ਪਲਾਜ਼ੋ ਸੂਟ, ਸਲਵਾਰ ਸੂਟ, ਜੋ ਮਰਜ਼ੀ ਬਣਾਓ। ਲੀਲਣ ਦੇ ਸਭ ਤੋਂ ਜ਼ਿਆਦਾ ਫਰਾਕ ਸੂਟ ਬਣਦੇ ਆ, ਵਧੀਆ ਢਿਲਕਣਾ ਕੱਪੜਾ ਹੁੰਦਾ ਹੈ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਦੇ ਦੋ ਸੂਟ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਲਾਈਟ ਕਲਰ, ਡਾਰਕ ਕਲਰ। ਲੀਲਣ ਦੇ ਵਿੱਚ ਜ਼ਿਆਦਾ ਡਾਰਕ ਕਲਰ ਹੀ ਆਉਂਦੇ ਆ, ਬਾਕੀ ਲਾਈਟ ਵੀ ਆਇਆ ਵਿੱਚ ਕਲਰ, ਲਾਈਟ ਵੀ ਹੈਗੇ ਆ, ਡਾਰਕ ਵੀ ਹੈਗੇ ਆ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਸਕਰੀਨ 'ਤੇ WhatsApp number ਚੱਲ ਰਿਹਾ। ਆਲ ਇੰਡੀਆ ਦੇ ਵਿੱਚ ਕਿਤੇ ਵੀ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਬਾਕੀ ਮੇਨ ਗੱਲ ਹੈ, ਜਿਹੜੀ ਚੀਜ਼ ਦਿਖਾਵਾਂਗੇ ਸੇਮ ਹੀ ਤੁਹਾਨੂੰ ਭੇਜਾਂਗੇ ਜੀ, ਜੋ ਦਿਖਾਵਾਂਗੇ ਸੇਮ ਹੀ ਭੇਜਾਂਗੇ। ਡਾਕ ਰਾਹੀਂ ਅਸੀਂ ਭੇਜਦੇ ਹਾਂ, ਪੇਮੈਂਟ ਸਾਡੀ ਹੈਗੀ ਆ ਔਨਲਾਈਨ, ਬਾਕੀ ਇੰਡੀਆ ਪੋਸਟ ਰਾਹੀਂ ਅਸੀਂ ਭੇਜਦੇ ਹਾਂ। ਕਿਤੇ ਵੀ ਆਲ ਇੰਡੀਆ 'ਚ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਚਿਕਨ ਦੇ ਪਜਾਮਿਆਂ ਨਾਲ ਵੀ ਮੈਚਿੰਗ ਲੀਲਣ ਦੇ ਕਮੀਜ਼ ਹੈਗੇ ਆ ਜੀ। ਸਿਰਫ ਢਾਈ ਸੌ ਰੁਪਏ ਦਾ ਸੂਟ ਆ, ਪੰਜ ਸੌ ਦੇ ਦੋ ਸੂਟ, ਢਾਈ ਸੌ ਰੁਪਏ ਦਾ ਸੂਟ ਹੈ। ਚਿਕਨ ਦੇ ਪਜਾਮੇ ਨਾਲ ਵੀ ਆ, ਆਲ ਓਵਰ ਵੀ ਹੈ ਲੀਲਣ ਦੇ ਸੂਟ, ਪਲੇਨ ਸਲਵਾਰਾਂ ਨਾਲ ਵੀ ਹੈ ਲੀਲਣ ਦੇ, ਕੰਬੀਨੇਸ਼ਨ ਕੰਟਰਾਸਟ ਵੀ ਹੈ, ਆਲ ਓਵਰ ਸੂਟ ਵੀ ਹੈਗੇ ਆ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਆ, ਪੰਜ ਸੌ ਦੇ ਦੋ ਸੂਟ ਹੈ ਜੀ।
ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਦਿਖਾਇਆ ਜੀ ਰਿਓਨ ਦੇ ਵਿੱਚ, ਲੀਲਣ ਦੇ ਵਿੱਚ ਲਾਈਟ ਕਲਰ, ਡਾਰਕ ਕਲਰ ਸਾਰੇ ਦਿਖਾਏ ਜੀ। ਇਸ ਤੋਂ ਅੱਗੇ ਦਿਖਾਵਾਂਗੇ ਜੀ ਤੁਹਾਨੂੰ ਤਿੰਨ ਸੌ ਰੁਪਏ ਵਾਲੇ ਸੂਟ। ਆਹ ਤਾਂ ਲੀਲਣ ਦੇ ਹੈ ਜੀ, ਇਹ ਹੈਗੇ ਆ ਢਾਈ ਸੌ ਰੁਪਏ ਦਾ ਸੂਟ। ਲੀਲਣ ਦੇ ਸੂਟ ਆ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ ਹੈ ਜੀ। ਲਾਈਟ ਕਲਰ, ਡਾਰਕ ਕਲਰ ਸਾਰੇ ਹੈ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੀ ਪਿਓਰ ਕਾਟਨ। ਆਹ ਵਾਲੇ ਪਿਓਰ ਕਾਟਨ ਦੇ ਸੂਟ ਦਿਖਾ ਰਹੇ ਹਾਂ ਤੁਹਾਨੂੰ, ਬਿਲਕੁਲ ਪਿਓਰ ਕਾਟਨ ਹੈ, ਕੈਮਰਿਕ ਪਿਓਰ ਕਾਟਨ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਬਿਲਕੁਲ ਪਿਓਰ ਕਾਟਨ ਦਾ ਕੱਪੜਾ ਹੈ ਜੀ, ਫੁੱਲ ਗਰਮੀ 'ਚ ਪਾਉਣ ਵਾਲਾ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਡਿਟੇਲ ਨਾਲ, ਕੱਲਾ ਕੱਲਾ ਪੀਸ ਦਾ ਕਲਰ ਦਿਖਾਇਆ ਜੀ। ਇੱਕ ਡਿਜ਼ਾਈਨ ਦੇ ਵਿੱਚ ਚਾਰ ਤੋਂ ਪੰਜ ਕਲਰ ਹੁੰਦੇ ਆ, ਹਰ ਇੱਕ ਡਿਜ਼ਾਈਨ ਦਾ ਕੱਲਾ ਕੱਲਾ ਪੀਸ, ਕੱਲਾ ਕੱਲਾ ਕਲਰ ਦਿਖਾਇਆ ਜੀ। ਡਿਟੇਲ ਨਾਲ ਸੂਟਾਂ ਦੀ ਵੀਡੀਓ ਬਣਾਈ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਸਾਡੀ ਵੀਡੀਓ ਲੱਗੀ ਆ। ਆਹ ਵਾਲੇ ਸਾਰੇ ਕਲਰ ਡਿਜ਼ਾਈਨ ਹੈ ਜੀ, ਪਿਓਰ ਕਾਟਨ ਦੇ ਵਿੱਚ, ਕੱਚੀ ਕਾਟਨ ਹੈ ਜੀ, ਕੱਚੀ ਕੱਚੀ ਕਾਟਨ ਹੈ, ਪਿਓਰ ਬਿਲਕੁਲ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਤਿੰਨ ਸੌ ਰੁਪਏ ਦਾ ਸੂਟ ਆ, ਪੰਜ ਮੀਟਰ ਕੱਪੜਾ ਜੀ, ਤਿੰਨ ਸੌ ਰੁਪਏ ਦਾ ਸੂਟ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕੰਬੀਨੇਸ਼ਨ ਹੈ ਕਲਰਾਂ ਦੀ। ਬਾਕੀ ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰ ਦਿਓ ਜੀ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਬਰੀਕ ਪ੍ਰਿੰਟ ਦੇ ਮਿਲ ਜਾਣਗੇ, ਬੜੇ ਪ੍ਰਿੰਟ 'ਚ ਮਿਲ ਜਾਣਗੇ, ਲਾਈਟ ਕਲਰ, ਡਾਰਕ ਕਲਰ ਸਾਰੇ ਮਿਲ ਜਾਣਗੇ ਜੀ। ਸੇਲ ਲੱਗਦੀ ਹੈ ਸੰਡੇ ਵਾਲੇ ਦਿਨ ਇਹ ਸਿਰਫ ਉਰੇ। ਅਗਰ ਸ਼ੋਪ 'ਤੇ ਤੁਸੀਂ ਆਉਣਾ ਹੋਵੇ, ਸਿਰਫ ਸੰਡੇ ਵਾਲੇ ਦਿਨ, ਐਤਵਾਰ ਵਾਲੇ ਦਿਨ ਆਇਓ ਜੀ, ਉਸ ਤੋਂ ਇਲਾਵਾ ਅਸੀਂ ਉਰੇ ਨਹੀਂ ਹੁੰਦੇ। ਆਨਲਾਈਨ ਤੁਸੀਂ ਜਦ ਮਰਜ਼ੀ ਮੰਗਵਾ ਸਕਦੇ ਹੋ ਘਰ ਬੈਠੇ। ਉਰੇ ਆਉਣਾ ਹੋਵੇ ਸਿਰਫ ਸੰਡੇ ਵਾਲੇ ਦਿਨ, ਐਤਵਾਰ ਵਾਲੇ ਦਿਨ ਆਓ ਜੀ, ਸਵੇਰ ਤੋਂ ਸ਼ਾਮ ਤੱਕ ਐਤਵਾਰ ਵਾਲੇ ਦਿਨ ਫੋਨ ਕਰਕੇ ਆਇਓ। ਵੀਡੀਓ ਦੇ ਵਿੱਚ ਨੰਬਰ ਦਿੱਤਾ ਹੋਇਆ ਜੀ। ਸ਼ੋਪ 'ਤੇ ਆਉਣਾ ਤਾਂ ਫੋਨ ਕਰਕੇ ਆਓ ਜੀ, ਸੰਡੇ ਵਾਲੇ ਦਿਨ ਸਵੇਰ ਤੋਂ ਸ਼ਾਮ ਤੱਕ ਜਦ ਮਰਜ਼ੀ। ਆਨਲਾਈਨ ਤੁਸੀਂ ਜਦ ਮਰਜ਼ੀ ਮੰਗਵਾ ਸਕਦੇ ਹੋ ਜੀ। ਪੰਜਾਬ ਪੰਜਾਬ 'ਚ ਤਾਂ ਆਨਲਾਈਨ ਅਸੀਂ ਭੇਜਦੇ ਹਾਂ, ਪੰਜਾਬ ਤੋਂ ਬਾਹਰ ਵੀ ਤੁਸੀਂ ਕਿਸ ਕਿਸੇ ਵੀ ਸਟੇਟ ਦੇ ਵਿੱਚ, ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਆਨਲਾਈਨ ਘਰ ਬੈਠੇ। ਆਹ ਦੇਖੋ, ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਕੰਬੀਨੇਸ਼ਨ ਹੈ ਜੀ। ਪਿਓਰ ਕਾਟਨ ਦਾ ਕੱਪੜਾ ਹੈ, ਨਵੇਂ ਤੋਂ ਨਵੇਂ ਡਿਜ਼ਾਈਨ ਆਏ ਆ, ਵਧੀਆ ਡਿਜ਼ਾਈਨ ਆਇਆ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਸੂਟ ਹੈ, ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਆਨਲਾਈਨ ਮੰਗਵਾਉਣਾ ਤਾਂ ਸ਼ਿਪਿੰਗ ਚਾਰਜ ਅਲੱਗ ਤੋਂ ਹੁੰਦਾ ਜੀ। ਇੱਕ ਪੀਸ 'ਤੇ ਤੀਹ ਰੁਪਏ ਹੁੰਦੇ ਆ ਜੀ, ਦੋ ਪੀਸਾਂ 'ਤੇ ਪੰਜਾਹ ਰੁਪਏ ਸ਼ਿਪਿੰਗ ਚਾਰਜ ਹੁੰਦਾ ਜੀ। ਪੰਜ ਸੂਟਾਂ 'ਤੇ ਸੌ ਰੁਪਏ ਸ਼ਿਪਿੰਗ ਚਾਰਜ ਹੈ, ਦੋ ਸੂਟਾਂ 'ਤੇ ਪੰਜਾਹ ਰੁਪਏ ਜੀ, ਇੱਕ ਸੂਟ 'ਤੇ ਤੀਹ ਰੁਪਏ ਸ਼ਿਪਿੰਗ ਚਾਰਜ ਹੁੰਦੀ ਹੈ ਜੀ। ਆਨਲਾਈਨ ਮੰਗਾਉਣਾ ਘਰ ਬੈਠੇ ਕਿਤੇ ਵੀ ਮੰਗਵਾ ਸਕਦੇ ਹੋ। ਆ ਪਿਓਰ ਕਾਟਨ ਦਾ ਕੱਪੜਾ ਜੀ, ਸਾਰੇ ਕਲਰ ਡਿਜ਼ਾਈਨ ਦਿਖਾਏ ਆ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਤੇ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਵਾਲਾ ਲਾਈਟ ਕਲਰ ਹੈ, ਡਾਰਕ ਕਲਰ ਹੈ, ਆਲ ਓਵਰ ਮਿਲ ਜਾਣਗੇ, ਮੈਚਿੰਗ ਮਿਲ ਜਾਣਗੇ, ਚਿਕਨ ਦੇ ਪਜਾਮਿਆਂ ਨਾਲ ਮਿਲ ਜਾਣਗੇ ਜੀ। ਕਲਰ ਡਿਜ਼ਾਈਨ ਸਾਰੇ ਬਹੁਤ ਸ਼ਾਨਦਾਰ ਰੰਗ ਨੇ ਜੀ, ਕਲਰ ਕਲਰ ਡਿਜ਼ਾਈਨ ਸੋਹਣੇ ਆ ਜੀ ਸਾਰੇ। ਸਰਦਾਰੀ ਰੰਗ ਹੈ ਜੀ, ਵਧੀਆ ਰੰਗ ਨੇ। ਕਲਰ ਡਿਜ਼ਾਈਨ ਸਾਰੇ ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ।
ਦੁਬਾਰੇ ਜਾ ਕੇ WhatsApp ਤੇ ਦੇਖੋ।
ਆਹ ਵਾਲੇ ਕਲਰ ਡਿਜ਼ਾਈਨ ਦੇਖ ਲਓ ਜੀ, ਲਾਈਟ ਕਲਰ, ਡਾਰਕ ਕਲਰ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਸੋਹਣੇ ਕਲਰ ਨੇ ਸਾਰੇ, ਵਧੀਆ ਕਲਰ ਨੇ ਜੀ ਸਾਰੇ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ ਜੀ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਉਰੇ ਸ਼ੋਪ 'ਤੇ ਆਉਣਾ ਹੋਵੇ ਤਾਂ ਸੰਡੇ ਵਾਲੇ ਦਿਨ ਆਇਓ ਜੀ, ਸਿਰਫ ਸੰਡੇ ਨੂੰ, ਉਸ ਤੋਂ ਇਲਾਵਾ ਨਹੀਂ ਅਸੀਂ ਉਰੇ ਹੁੰਦੇ। ਉਸ ਤੋਂ ਇਲਾਵਾ ਅਸੀਂ ਆਨਲਾਈਨ ਭੇਜ ਜਦ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। ਸ਼ੋਪ 'ਤੇ ਆਉਣਾ ਹੋਵੇ ਸਿਰਫ ਸੰਡੇ ਵਾਲੇ ਦਿਨ ਜੀ। ਆਹ ਵਾਲੇ ਕਲਰ ਮੈਚਿੰਗ ਦੇ ਵਿੱਚ ਨੇ, ਆਲ ਓਵਰ ਮੈਚਿੰਗ ਦੇ ਵਿੱਚ ਮਿਲ ਜਾਣਗੇ, ਆਲ ਓਵਰ ਵੀ ਮਿਲ ਜਾਣਗੇ, ਮੈਚਿੰਗ 'ਚ ਮਿਲ ਜਾਣਗੇ, ਬਾਰਡਰਾਂ ਵਾਲੇ ਵੀ ਮਿਲ ਜਾਣਗੇ। ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕਲਰ ਨੇ ਜੀ ਸਾਰੇ। ਆਹ ਵਾਲੇ ਰੰਗ ਡਿਜ਼ਾਈਨ ਪਏ ਨੇ, ਆਹ ਵਾਲੇ ਰੰਗ ਡਿਜ਼ਾਈਨ ਹੈ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਕੱਪੜਾ, ਤਿੰਨ ਸੌ ਰੁਪਏ ਦਾ ਸੂਟ ਹੈ, ਬਿਲਕੁਲ ਪਿਓਰ ਕਾਟਨ ਹੈ ਜੀ, ਤਿੰਨ ਸੌ ਰੁਪਏ ਦਾ ਸੂਟ ਹੈ, ਸਿਰਫ ਤਿੰਨ ਸੌ ਰੁਪਏ ਦਾ ਸੂਟ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।